ਬੜਾ ਸਵਾਦ ਆਇਆ ਮਸਰੀ ਦੀ ਦਾਲੀ ਦਾ, ਬੜਾ ਅਫਸੋਸ ਲੱਗਾ ਮਾਹੀਏ ਦੀ ਗਾਲੀ ਦਾ। ਬੜਾ ਸਵਾਦ ਆਇਆ ਮਸਰੀ ਦੀ ਦਾਲੀ ਦਾ, ਬੜਾ ਅਫਸੋਸ ਲੱਗਾ ਮਾਹੀਏ ਦੀ ਗਾਲੀ ਦਾ। ਸਾਡੀ ਗਲੀ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਕੱਲ੍ਹ ਵਾਲੀ ਗਾਲੀ ਦਾ ਤੈਨੂੰ ਮਜ਼ਾ ਚਖਾਵਾਂਗੇ। ਸਾਡੀ ਗਲੀ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਕੱਲ੍ਹ ਵਾਲੀ ਗਾਲੀ ਦਾ ਤੈਨੂੰ ਮਜ਼ਾ ਚਖਾਵਾਂਗੇ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭਾਬੋ ਨੂੰ ਵੇਚ ਕੇ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭਾਬੋ ਨੂੰ ਵੇਚ ਕੇ। ਭਾਬੋ ਨਹੀਂ ਵਿਕਦੀ ਉਹ ਨਾਰ ਪਰਾਈ ਏ, ਤੈਨੂੰ ਵੇਚਾਂਗਾ ਜਿਹੜੀ ਆਪ ਵਿਆਹੀ ਏ। ਭਾਬੋ ਨਹੀਂ ਵਿਕਦੀ ਉਹ ਨਾਰ ਪਰਾਈ ਏ, ਤੈਨੂੰ ਵੇਚਾਂਗਾ ਜਿਹੜੀ ਆਪ ਵਿਆਹੀ ਏ। ਬੜਾ ਸਵਾਦ ਆਇਆ ਮਸਰੀ ਦੀ ਦਾਲੀ ਦਾ, ਬੜਾ ਅਫਸੋਸ ਲੱਗਾ ਮਾਹੀਏ ਦੀ ਗਾਲੀ ਦਾ। ਬੜਾ ਸਵਾਦ ਆਇਆ ਮਸਰੀ ਦੀ ਦਾਲੀ ਦਾ, ਬੜਾ ਅਫਸੋਸ ਲੱਗਾ ਮਾਹੀਏ ਦੀ ਗਾਲੀ ਦਾ। ਸਾਡੀ ਗਲੀ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਕੱਲ੍ਹ ਵਾਲੀ ਗਾਲੀ ਦਾ ਤੈਨੂੰ ਮਜ਼ਾ ਚਖਾਵਾਂਗੇ। ਸਾਡੀ ਗਲੀ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਕੱਲ੍ਹ ਵਾਲੀ ਗਾਲੀ ਦਾ ਤੈਨੂੰ ਮਜ਼ਾ ਚਖਾਵਾਂਗੇ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਅੰਮਾਂ ਨੂੰ ਵੇਚ ਕੇ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਅੰਮਾਂ ਨੂੰ ਵੇਚ ਕੇ। ਅੰਮਾਂ ਨਹੀਂ ਵਿਕਦੀ ਉਹ ਬੁੱਢੀ ਠੇਰੀ ਏ, ਤੈਨੂੰ ਵੇਚਾਂਗਾ ਜਿਹੜੀ ਨਵੀਂ ਨਵੇਲੀ ਏ। ਅੰਮਾਂ ਨਹੀਂ ਵਿਕਦੀ ਉਹ ਬੁੱਢੀ ਠੇਰੀ ਏ, ਤੈਨੂੰ ਵੇਚਾਂਗਾ ਜਿਹੜੀ ਨਵੀਂ ਨਵੇਲੀ ਏ। ਬੜਾ ਸਵਾਦ ਆਇਆ ਮਸਰੀ ਦੀ ਦਾਲੀ ਦਾ, ਬੜਾ ਅਫਸੋਸ ਲੱਗਾ ਮਾਹੀਏ ਦੀ ਗਾਲੀ ਦਾ। ਬੜਾ ਸਵਾਦ ਆਇਆ ਮਸਰੀ ਦੀ ਦਾਲੀ ਦਾ, ਬੜਾ ਅਫਸੋਸ ਲੱਗਾ ਮਾਹੀਏ ਦੀ ਗਾਲੀ ਦਾ। ਸਾਡੀ ਗਲੀ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਕੱਲ੍ਹ ਵਾਲੀ ਗਾਲੀ ਦਾ ਤੈਨੂੰ ਮਜ਼ਾ ਚਖਾਵਾਂਗੇ। ਸਾਡੀ ਗਲੀ ਆ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਕੱਲ੍ਹ ਵਾਲੀ ਗਾਲੀ ਦਾ ਤੈਨੂੰ ਮਜ਼ਾ ਚਖਾਵਾਂਗੇ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭੈਣਾਂ ਨੂੰ ਵੇਚ ਕੇ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭੈਣਾਂ ਨੂੰ ਵੇਚ ਕੇ। ਭੈਣਾਂ ਨਹੀਂ ਵਿਕਦੀ ਉਹ ਧਨ ਬੇਗਾਨਾ ਏ, ਤੈਨੂੰ ਵੇਚਾਂਗਾ ਜਿਹਨੂੰ ਵਿਆਹ ਕੇ ਲਿਆਂਦਾ ਏ। ਭੈਣਾਂ ਨਹੀਂ ਵਿਕਦੀ ਉਹ ਧਨ ਬੇਗਾਨਾ ਏ, ਤੈਨੂੰ ਵੇਚਾਂਗਾ ਜਿਹਨੂੰ ਵਿਆਹ ਕੇ ਲਿਆਂਦਾ ਏ। ਬੜਾ ਸਵਾਦ ਆਇਆ ਮਸਰੀ ਦੀ ਦਾਲੀ ਦਾ, ਬੜਾ ਅਫਸੋਸ ਲੱਗਾ ਮਾਹੀਏ ਦੀ ਗਾਲੀ ਦਾ।